ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉੱਗੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 2 ਹਫਤਿਆਂ ਤੋਂ ਧੁਖੜ ਹੜਤਾਲ ਤੇ ਬੈਠੇ ਨੇ ਆਪਣੀਆਂ ਵਾਅਦ ਸਬ ਮੰਗਾਂ ਨੂੰ ਲੈ ਕੇ ਪਰ ਪਤਾ ਲੱਗੇ ਕਿ ਉਹਨਾਂ ਦੀ ਸਿਹਤ ਦਿਨ ਬਦਨ ਬੇਗੜ ਰਹੀ ਹੈ ਇਸ ਦੀ ਬਹੁਤ ਭਾਰੀ ਸਾਨੂੰ ਚਿੰਤਾ ਹੈ ਫਿਕਰ ਹੈ ਕਿ ਸੰਘਰਸ਼ ਕੋਈ ਵੀ ਹੋਵੇ ਸਿਆਣੇ ਆਗੂਆਂ ਤੋਂ ਬਿਨਾ ਉਹਦਾ ਕਾਮਯਾਬ ਹੋਣਾ ਮੁਸ਼ਕਲ ਹੁੰਦਾ ਹੈ ਢੱਲੇਵਾਲ ਸਾਹਿਬ ਇੱਕ ਸਿਆਣੇ ਆਗੂ ਨੇ ਸਮਝਦਾਰ ਆਗੂ ਨੇ ਪਰ ਉਹਨਾਂ ਦੀ ਜ਼ਿੰਦਗੀ ਸਾਡੇ ਵਾਸਤੇ ਬਹੁਤ ਅਹਿਮ ਹੈ ਪਰ ਸਰਕਾਰ ਪੰਜਾਬ ਸਰਕਾਰ ਦੇ ਜ਼ਰੀਏ ਉਹਨਾਂ ਨਾਲ ਗੱਲਬਾਤ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿੰਨਾ ਮੰਗਾਂ ਨੂੰ ਲੈ ਕੇ ਉਹ ਭੁਖੜ ਹੜਤਾਲ ਤੇ ਬੈਠੇ ਨੇ ਉਹਨਾਂ ਨੂੰ ਪੂਰੀਆਂ ਕਰੇ ਕਿਉਂਕਿ ਜ਼ਿੰਦਗੀ ਬੜੀ ਅਮੋਲਕ ਹੁੰਦੀ ਹੈ ਔਰ ਖਾਸ ਤੌਰ ਦੇ ਉੱਤੇ ਜਿਹੜੇ ਸੰਘਰਸ਼ੀਲ ਆਗੂ ਹੁੰਦੇ ਨੇ ਸਿਆਣੇ ਹੁੰਦੇ ਨੇ ਸਮਝਦਾਰ ਹੁੰਦੇ ਨੇ ਉਹਨਾਂ ਦੀ ਹਮੇਸ਼ਾ ਇਸ ਸਮਾਜ ਨੂੰ ਲੋੜ ਰਹਿੰਦੀ ਹੈ ਆ ਲੋੜ ਰਹੇਗੀ ਵੀ ਸੋ ਸਾਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਦੀ ਬਹੁਤ ਚਿੰਤਾ ਹੈ ਮੈਂ ਮੇਰੀ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ رابطہ ਕਰੇ ਕੇਂਦਰ ਸਰਕਾਰ رابطہ ਕਰੇ ਜਿਹਨੇ ਮੰਗਾ ਮੰਨਣੀਆਂ ਨੇ ਪੰਜਾਬ ਸਰਕਾਰ رابطہ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਜਿਹੜਾ ਹੈ ਉਹ ਦਿੱਤਾ ਜਾਏ ਅਸੀਂ ਅਕਾਲਪੁਰਖ ਅਕੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੰਗਰ ਉਸਤ ਰੱਖੇ ਸਿਹਤਮੰਦ ਰੱਖੇ ਕਿਉਂਕਿ ਸਮਾਜ ਨੂੰ ਖਾਸ ਤੌਰ 'ਤੇ ਚੱਲ ਰੇ ਕਿਸਾਨੀ ਸੰਘਰਸ਼ ਨੂੰ ਉਹਨਾਂ ਦੀ ਜ਼ਰੂਰਤ ਹੈ ਉਹਨਾਂ ਦੀ ਵਿਗੜ ਰਹੀ ਸਿਹਤ ਦੀ ਹਿੱਤ ਸਾਨੂੰ ਜ਼ਰੂਰ ਚਿੰਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉੱਗੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 2 ਹਫਤਿਆਂ ਤੋਂ ਧੁਖ ਹੜਤਾਲ ਤੇ ਬੈਠੇ ਨੇ ਆਪਣੀਆਂ ਵਾਅਦ ਸਬ ਮੰਗਾਂ ਨੂੰ ਲੈ ਕੇ ਪਰ ਪਤਾ ਲੱਗੇ ਕਿ ਉਹਨਾਂ ਦੀ ਸਿਹਤ ਦਿਨ ਬਦਨ ਬੇਗੜ ਰਹੀ ਹੈ ਇਸ ਦੀ ਬਹੁਤ ਭਾਰੀ ਸਾਨੂੰ ਚਿੰਤਾ ਐ ਫਿਕਰ ਹੈ ਕਿਉਂਕਿ ਸੰਘਰਸ਼ ਕੋਈ ਵੀ ਹੋਵੇ ਸਿਆਣੇ ਆਗੂਆਂ ਤੋਂ ਬਿਨਾ ਉਹਦਾ ਕਾਮਯਾਬ ਹੋਣਾ ਮੁਸ਼ਕਲ ਹੁੰਦਾ ਹੈ ਢੱਲੇਵਾਲ ਸਾਹਿਬ ਇੱਕ ਸਿਆਣੇ ਆਗੂ ਨੇ ਸਮਝਦਾਰ ਆਗੂ ਨੇ ਪਰ ਉਹਨਾਂ ਦੀ ਜ਼ਿੰਦਗੀ ਸਾਡੇ ਵਾਸਤੇ ਬਹੁਤ ਅਹਿਮ ਹੈ ਪਰ ਸਰਕਾਰ ਪੰਜਾਬ ਸਰਕਾਰ ਦੇ ਜ਼ਰੀਏ ਉਹਨਾਂ ਨਾਲ ਗੱਲਬਾਤ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿੰਨਾ ਮੰਗਾਂ ਨੂੰ ਲੈ ਕੇ ਉਹ ਭੁਖ ਹੜਤਾਲ ਤੇ ਬੈਠੇ ਨੇ ਉਹਨਾਂ ਨੂੰ ਪੂਰੀਆਂ ਕਰੇ ਕਿਉਂਕਿ ਜ਼ਿੰਦਗੀ ਬੜੀ ਅਮੋਲਕ ਹੁੰਦੀ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜੇ ਸੰਘਰਸ਼ੀਲ ਆਗੂ ਹੁੰਦੇ ਨੇ, ਸਿਆਣੇ ਹੁੰਦੇ ਨੇ, ਸਮਝਦਾਰ ਹੁੰਦੇ ਨੇ। ਉਹਨਾਂ ਦੀ ਹਮੇਸ਼ਾ ਇਸ ਸਮਾਜ ਨੂੰ ਲੋੜ ਰਹਿੰਦੀ ਹੈ। ਆ ਲੋੜ ਰਹੇਗੀ ਵੀ। ਸੋ ਸਾਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਦੀ ਬਹੁਤ ਚਿੰਤਾ ਹੈ। ਮੈਂ ਮੇਰੇ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ ਰਾਬਤਾ ਕਰੇ। ਕੀਂਦਰ ਸਰਕਾਰ رابطہ ਕਰੇ ਜਿਹਨੇ ਮੰਗਾ ਮੰਨੀਆਂ ਨੇ ਪੰਜਾਬ ਸਰਕਾਰ رابطہ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਜਿਹੜਾ ਹੈ ਉਹ ਦਿੱਤਾ ਜਾਏ ਅਸੀਂ ਅਕਾਲ ਪੁਰਖ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੰਗ ਰੋਸਤ ਰੱਖੇ ਸਿਹਤਮੰਦ ਰੱਖੇ ਕਿਉਂਕਿ ਸਮਾਜ ਨੂੰ ਉਹ ਖਾਸ ਤੌਰ ਦੇ ਚੱਲ ਰਹੇ ਕਿਸਾਨੀ ਸੰਘਰਸ਼ ਨੂੰ ਉਹਨਾਂ ਦੀ ਜ਼ਰੂਰਤ ਹੈ ਉਨਾਂ ਦੀ ਵਿਗੜ ਰਹੀ ਸਿਹਤ ਦੀ ਹੱਤੇ ਸਾਨੂੰ ਜ਼ਰੂਰ ਚਿੰਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ